ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਬਹੁਤ ਜ਼ਿਆਦਾ ਵੱਧ ਗਈ ਸੀ, ਇਸੇ ਕਰਕੇ ਹਰੇਕ ਸਾਲ ਅਸੀਂ ਛਬੀਲ ਦਾ ਲੰਗਰ ਇੱਥੇ ਲਗਾਈਦਾ ਜੀਰਾ ਗੇਟ ਦੇ ਵਿੱਚ, ਸਮੂਹ ਜੀਰਾ ਗੇਟ ਵੱਲੋਂ ਲਗਾਇਆ ਜਾਂਦਾ ਹੈ। ਤਾਂ ਹੁਣ ਅਸੀਂ ਛਬੀਲ ਅਤੇ ਜਲ ਜੀਰੇ ਦਾ ਲੰਗਰ ਚੱਲ ਰਿਹਾ ਇੱਥੇ। ਸੰਗਤਾਂ ਬਹੁਤ ਹੀ ਪਿਆਰ ਦੇ ਨਾਲ ਛਕ ਰਹੀਆਂ ਨੇ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜੀਰਾ ਗੇਟ ਸਾਰੀ ਮਾਰਕ ਸਮੂਹ ਮਾਰਕੀਟ ਵੱਲੋਂ ਠੰਡੇ ਜਲ ਪਾਣੀ ਦੀ ਛਬੀਲ ਲਾਈ ਗਈ ਆ। ਸਾਰੀਆਂ ਸੰਗਤਾਂ ਆਨੰਦ ਲੈ ਰਹੀਆਂ ਵਾ ਤੇ ਸਾਰੇ ਸੇਵਾਦਾਰ ਖੁੱਲੇ ਦਿਲ ਨਾਲ ਸੇਵਾ ਕਰ ਰਹੇ ਆ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਜੀਰਾ ਗੇਟ ਵਾਸੀਆਂ ਵੱਲੋਂ ਇਹ ਛਬੀਲ ਦਾ ਲੰਗਰ, ਜੋ ਕਿ ਅੱਜ ਬਹੁਤ ਜ਼ਿਆਦਾ ਗਰਮੀ ਕਰਕੇ ਲਾਇਆ ਜਾ ਰਿਹਾ ਹੈ, ਇਹ ਪੂਰੇ ਸਾਲ ਦੇ ਵਿੱਚ ਇੱਕ ਦਿਨ ਮਨਾਇਆ ਜਾਂਦਾ, ਜੋ ਕਿ ਅੱਜ ਬਹੁਤ ਜ਼ਿਆਦਾ ਗਰਮੀ ਸੀ, ਇਸ ਕਰਕੇ ਅ, ਮਿੱਠਾ ਪਾਣੀ ਤੇ ਜਲਜੀਰੇ ਵਾਲਾ ਪਾਣੀ ਵੰਡਿਆ ਜਾ ਰਿਹਾ ਹੈ ਸਾਡੇ ਵੱਲੋਂ। ਪੂਰੇ ਜੀਰਾ ਗੇਟ ਵੱਲੋਂ ਯੋਗਦਾਨ ਨਾਲ ਇਹ ਲੰਗਰ ਲੱਗਦਾ ਪਿਆ।
ਹਰ ਸਾਲ ਲਾਇਆ ਜਾਂਦਾ ਹੈ।
ਹਰ।